ਇਲਾਕੇ ਦੀ ਨਾਮਵਰ ਵਿਦਿਅਕ ਸੰਸਥਾ ਸ੍ਰੀ ਗੁਰੂ ਅਮਰਦਾਸ ਸੀਨੀਅਰ ਸੈਕੰਡਰੀ ਸਕੂਲ ਸ੍ਰੀ ਗੋਇੰਦਵਾਲ ਸਾਹਿਬ ਦਾ ਸਲਾਨਾ ਇਨਾਮ ਮੰਡ ਸਮਾਗਮ ਹੋਇਆ ਇਸ ਮੌਕੇ ਸਕੂਲ ਦੇ ਵਿਦਿਆਰਥੀਆਂ ਨੇ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ ਇਸ ਮੌਕੇ ਡਾਕਟਰ ਦਿਲਜੀਤ ਸਿੰਘ ਖੇੜਾ ਓਐਸਡੀ ਬੀਬੀ ਨਾਨਕੀ ਯੂਨੀਵਰਸਿਟੀ ਕਾਲਜ ਕਪੂਰਥਲਾ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਸਕੂਲ ਦੀ ਸਲਾਨਾ ਰਿਪੋਰਟ ਪ੍ਰਿੰਸੀਪਲ ਸ਼੍ਰੀਮਤੀ ਰਵਿੰਦਰ ਕੌਰ ਮੈਦਾਨ ਨੇ ਪੜ੍ਹੀ ਵਿਦਿਆਰਥੀਆਂ ਨੂੰ ਇਨਾਮਾਂ ਦੀ ਵੰਡ ਸਕੂਲ ਪ੍ਰਬੰਧਕੀ ਕਮੇਟੀ ਜਿਸ ਵਿੱਚ ਸਰਦਾਰ ਜਸਪਾਲ ਸਿੰਘ ਰੰਧਾਵਾ ਚੇਅਰਮੈਨ ਸਕੂਲ ਕਮੇਟੀ ਦੇ ਪ੍ਰਧਾਨ ਸ਼੍ਰੀਮਤੀ ਬਲਜੀਤ ਕੌਰ ਰੰਧਾਵਾ ਸਕੂਲ ਕਮੇਟੀ ਦੇ ਡਾਇਰੈਕਟਰ ਜਤਿੰਦਰਪਾਲ ਸਿੰਘ ਰੰਧਾਵਾ ਨੇ ਮੁੱਖ ਮਹਿਮਾਨ ਡਾਕਟਰ ਖੇੜਾ ਦੀ ਅਗਵਾਈ ਵਿੱਚ ਕਰਵਾਈ ਬਿਊਰੋ ਰਿਪੋਰਟ ਫਟੇ ਟਾਈਮਜ਼ ਚੈਨਲ ਅੱਜ ਦਾ ਜੋ ਐਨੂਅਲ ਫੰਕਸ਼ਨ ਸੀਗਾ ਜੀ ਸਰਦਾਰ ਜਸਪਾਲ ਸਿੰਘ ਰੰਧਾਵਾ ਮੇਰੇ ਕਲੀਗ ਰਹਿ ਨੇ ਇਨ ਅਨਿਮਲ ਮੌਕੇ ਦਾ ਸਸੇ ਅੱਜ ਚੀਫ ਗੈਸਟ ਇੱਥੇ ਆਉਣ ਦਾ। ਸੋ ਮੈਨੂੰ ਖੁਸ਼ੀ ਸੀ ਇਸ ਗੱਲ ਦੀ ਕਿ ਮੈਂ ਸਰਕਾਰੀ ਅਦਾਰਿਆਂ ਨੂੰ ਬਹੁਤ ਹੱਦ ਤੱਕ ਨੇੜੇ ਦੇਖਿਆ ਤੇ ਇੱਕ ਪ੍ਰਾਈਵੇਟ ਅਦਾਰਾ ਹੈ ਜਿਹੜਾ ਬੜਾ ਸਟੈਬਲਿਸ਼ਡ ਇਲਾਕੇ ਦੇ ਵਿੱਚ ਮੈਂ ਉੱਥੇ ਜਾਵਾਂ ਤੇ ਉੱਥੋਂ ਦੀ ਸਿਚੁਏਸ਼ਨ ਨੂੰ ਵੇਖਾਂ ਤੇ ਵਿਚਾਰਾਂ। ਸਰ ਕਿਦਾਂ ਦੇਖਦੇ ਜੀ ਅੱਜ ਜਿਹੜਾ ਯੂਥ ਹੈ ਜਿਹੜੇ ਬੱਚੇ ਆ ਔਰ ਸਟੱਡੀ ਦੇ ਵਿੱਚ ਜਿਹੜਾ ਗੈਪ ਪੈ ਰਿਹਾ ਹੈ, ਕੈਰੀਅਰਸ ਦੇ ਵਿੱਚ ਉਹਨੂੰ ਉਸ ਤੀਨ ਨੂੰ ਕਿਦਾਂ ਦੇਖਦੇ ਜੀ? ਮੈਂ ਜੋ ਰਿਅਲਾਈਜ਼ ਕੀਤਾ ਜੀ ਮੈਨੂੰ ਇੰਝ ਜਦ ਤੱਕ ਜਿਹੜੇ ਪੇਰੈਂਟਸ ਹੈ ਨਾ ਉਹ ਥੋੜਾ ਜਿਹਾ ਬੱਚਿਆਂ ਨਾਲੋਂ ਥੋੜਾ ਨਹੀਂ ਬਹੁਤ ਹੱਦ ਤੱਕ ਬੱਚਿਆਂ ਨਾਲੋਂ ਟੁੱਟ ਚੁੱਕੇ ਆ ਆਪਣੇ ਬੱਚਾ ਬਤੀ ਬਹੁਤੇ ਪੇਰੈਂਟਸ ਅਵੇਅਰ ਨੇ ਆ ਜਿਹੜੇ ਅਵੇਅਰ ਆ ਉਹ ਪ੍ਰੈਪਰ ਕਰਦੇ ਆ ਕਿ ਸਾਡੇ ਬੱਚੇ ਜਿਹੜੇ ਇਹਨਾਂ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਪੜਨ ਇਸ ਕਰਕੇ ਸਰਕਾਰੀ ਅਦਾਰਿਆਂ ਦੀ ਸਹਾਲਤ ਜਿਹੜੀ ਉਹ ਦਿਨੋਂ ਦਿਨ ਚਿੰਤਾਜਨਕ ਹੈ ਪਰੰਤੂ ਇਹ ਵੀ ਇੱਕ ਵੱਖਰਾ ਵਿਸ਼ਾ ਹੈ ਕਿ ਸਰਕਾਰੀ ਅਦਾਰਿਆਂ ਦੇ ਵਿੱਚ ਜਿਹੜੇ ਰਿਜ਼ਲਟ ਆ ਉਹ ਪ੍ਰਾਈਵੇਟਾਂ ਦੇ ਨਾਲੋਂ ਵੀ ਬੈਟਰ ਆ ਰਿਹਾ ਹੈ ਉਹਦੇ ਪਿੱਛੇ ਜਿਹੜਾ ਸ਼ੁਕਵੀ ਚੱਲ ਰਹੀ ਚਾਲ ਜਿਹੜੀ ਹੈਗੀ ਆ ਉਹ ਪੰਜਾਬ ਦੇ ਵਾਸਤੇ ਅਤਤ ਖੁਦਾਈ ਆ ਜਿਹੜੀ ਸਰ ਮਾਈਗ੍ਰੇਸ਼ਨ ਹੁੰਦੀ ਆ ਜਿਹੜਾ ਪ੍ਰਵਾਸ ਹੋ ਰਿਹਾ ਆ ਚਾਹੇ ਉਹ ਪੰਜਾਬ ਵਿੱਚ ਆਉਣ ਵਾਲੇ ਲੋਕਾਂ ਦਾ ਚਾਹੇ ਬਾਹਰ ਜਾਣ ਵਾਲਾ ਪੰਜਾਬ ਦੇ ਨੌਜਵਾਨਾਂ ਦਾ ਉਹਦੇ ਬਾਰੇ ਕੀ ਕਹਿੰਦੇ ਆਂ ਇੰਦਰੋਂ ਜੋ ਸਾਡੇ ਬੱਚੇ ਪ੍ਰਵਾਸ ਕਰ ਰਹੇ ਆ ਉਹਦਾ ਮੁੱਖ ਕਾਰਨ ਇਹ ਕਿ ਸਾਡੇ ਬੇਰੁਜ਼ਗਾਰੀ ਆ ਔਰ ਕੋਈ ਟਾਰਗੇਟ ਬੱਚਿਆਂ ਨੂੰ ਦਿਖਾਈ ਨਹੀਂ ਦੇ ਰਿਹਾ ਕਿ ਉਹ ਵੀ ਇੱਕ ਦੇ ਵਿੱਚ ਜਿਸ ਚੀਜ਼ ਨੂੰ ਕਵਰ ਕਰ ਸਿਆਨ ਕਰ ਨੇ ਇਸ ਕਰਕੇ ਮਜਬੂਰੀ ਵਾਸ ਸਪੀਰੀਅੰਸ ਵੀ ਮਜਬੂਰ ਹੈ ਤੇ ਬੱਚੇ ਵੀ ਮਜਬੂਰ ਹੈ ਉਹ ਪੈਰੈਂਟਾਂ ਵਿੱਚ ਕੇ ਆਪਣੀਆਂ ਜਾਇਦਾਦਾਂ ਵੇਚ-ਵੇਚ ਕੇ ਵੀ ਬਾਹਰ ਜਾ ਰਿਹਾ ਹੈ ਪਰੰਤੂ ਉਹਦੇ ਵਿੱਚ ਇੱਕ ਦੁੱਖ ਦਾ ਪੱਖ ਹੈ ਕਿ ਸਾਡੇ ਬਹੁਤੇ ਪੈਰੈਂਟਸ ਨੇ ਆਪਣੇ ਬੱਚਿਆਂ ਨੂੰ ਆਫਟਰ ਪਲੱਸ 2 ਹੀ ਭੇਜਣਾ ਸ਼ੁਰੂ ਕਰ ਦਿੱਤਾ ਉਹ ਭਾਵੇਂ ਕੁੜੀਆਂ ਸਨ ਜਾਂ ਮੁੰਡੇ ਸਨ ਪਰੰਤੂ ਉੱਥੇ ਉਹ ਬੱਚੇ ਜਾ ਕੇ ਬੜੀ ਅਦੋਗਤੀ ਦਾ ਤੇ ਦੁੱਖਾਂ ਦਾ ਸ਼ਿਕਾਰ ਹੋ ਰਿਹਾ ਜੋ ਕਿ ਚਿੰਤਾ ਦਾ ਵਿਸ਼ਾ ਹੈ ਪਰੰਤੂ ਜਿਹੜੇ ਬੱਚੇ ਬਾਹਰੋਂ ਪ੍ਰਵਾਸ ਲੋਕੀਤ ਕਰ ਰਹੇ ਆ ਉਹ ਇੰਨਾ ਕ ਖੁੱਲਾਪਨ ਕਰ ਦਿੱਤਾ ਕਿ ਮੈਨੂੰ ਜਾਗਦਾ ਕਿ ਆਉਣ ਵਾਲੇ 10-15 ਸਾਲਾਂ ਦੇ ਵਿੱਚ ਪੰਜਾਬ ਦਾ ਮਹਾਂਦਰਾ ਜਿਹੜਾ ਸਮਾਜਿਕ ਰੂਪ ਵਿੱਚ ਚੇਂਜ ਹੋ ਜਾਣ ਵਾਲਾ ਹੈ ਕਿਉਂਕਿ ਪ੍ਰਵਾਸ ਕਿਸੇ ਇੱਕ ਲਿਮਟ ਤੱਕ ਤਾਂ ਜਿਹੜਾ ਉਹ ਸਾਜਿਕਰ ਹੁੰਦਾ ਪਰੰਤੂ ਜਦੋਂ ਕੋਈ ਚੀਜ਼ ਬਾਹਰੋਂ ਆਣ ਕੇ ਹਵੇ ਜਾਂਦੀ ਹੈ ਫਿਰ ਉੱਥੋਂ ਦਾ ਸੱਭਿਆਚਾਰ ਉੱਥੋਂ ਦੀ ਭਾਸ਼ਾ ਉੱਥੋਂ ਦਾ ਰਹਿਣ ਸਹਿਣ ਜਿਹੜਾ ਉਬਰੀ ਤਰ੍ਹਾਂ ਪ੍ਰਭਾਵਿਤ ਹੋ ਜਾਂਦਾ ਪੰਜਾਬ ਦੇ ਉਹਨਾਂ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਹੁਣ ਇਸ ਵੇਲੇ ਪਲੱਸ 1 ਪਲੱਸ ਮੈਂ ਉਹਨਾਂ ਨੂੰ ਇੱਕੋ ਕਹਾਂਗਾ ਜੀ ਪਲੱਸ 12 ਤੋਂ ਬਾਅਦ ਜਾਣ ਦਾ ਕਿਤੇ ਵੀ ਕੋਈ ਪੈਦਾ ਨਹੀਂ ਉਹ ਆਪਣੀ ਘੱਟੂ ਘੱਟ ਗ੍ਰੈਜੂਏਸ਼ਨ ਜਿਹੜੀ ਹੈ ਉਸ ਨੂੰ ਕੰਪਲੀਟ ਕਰਨ ਉਦੋਂ ਤੱਕ ਬੱਚਾ ਐਕਾਡੈਮਿਕ ਪੱਖ ਤੋਂ ਹੀ ਉੱਚਾ ਹੋ ਜਾਂਦਾ ਹੈ ਤੇ ਉਹ ਆਪਣੇ ਸੋਸਾਂ ਵੀ ਤੋਂ ਉੱਚਾ ਹੋ ਜਾਂਦਾ ਸਰ ਗੁਰੂ ਅਮਰਦਾਸ ਅਦਰਸ ਇੰਸਟੀਚਿਊਟ ਜਿਹੜਾ ਇਹ ਪਿੰਡੂ ਖੇਤਰ ਦੇ ਵਿੱਚ ਲੰਬੇ ਸਮੇਂ ਤੋਂ ਮਿਆਰੀ ਜਿਹੜੀ ਸਿੱਖਿਆ ਦੇ ਰਿਹਾ ਕੀ ਕਰਾ ਚਾਹੇ ਅੱਛਾ ਜੀ ਇਤਨਾ ਹੈ ਜੀ ਇਹਨਾਂ ਨੇ ਤਿੰਨ ਸਕੂਲਾਂ ਨੇ ਦੇ ਲਗਭਗ ਇਸ ਵੇਲੇ ਚੱਲ ਰਹੇ ਆ ਔਰ ਇਹਨਾਂ ਨੇ ਮੈਂ ਜੋ ਦੇਖਿਆ ਕਿ ਇਥੋਂ ਦਾ ਇਨਫਰਾਸਟ੍ਰਕਚਰ ਜੋ ਹੈ ਇਥੋਂ ਦੀਆਂ ਬਿਲਡਿੰਗਸ ਜੋ ਹੈ ਜੋ ਅਧਿਆਪਕਾਂ ਦਾ ਪੱਦਰ ਹੈ ਉਹ ਆਪਣੇ ਸਰਦਾਰ ਜਸਪਾਲ ਸਿੰਘ ਹੋਣਾ ਨੇ ਇਹਨੂੰ ਬੜਾ ਮੇਨਟੇਨ ਕਰਕੇ ਰੱਖਿਆ ਹੋਇਆ ਔਰ ਮੈਂ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਅੱਜ ਮੈਂ ਆਪਣੇ ਲੈਕਚਰ ਵਿੱਚ ਕਿਹਾ ਸੀਗਾ ਕਿ ਹੋਰ ਜੇਕਰ ਇਸ ਨੂੰ ਬੈਟਰ ਕਰਨ ਕਿਤੇ ਮੈਂ ਸਮਝਦਾ ਕਿ ਇਲਾਕੇ ਦੀ ਜਿਹੜੀ ਮੁੱਖ ਲੋੜ ਹੈ ਵਿਦਿਆ ਦੀ ਉਸ ਦੀ ਪੂਰਤੀ ਸੰਭਵ ਹੈ ਜਿਹੜਾ ਅੱਜ ਗੁਰੂ ਅਮਰਦਾਸ ਸੀਨੀਅਰ ਸਕੱਲਰ ਸਕੂਲ ਦਾ ਸਲਾਨਾ ਇਨਾਮਨ ਸਮਾਗਮ ਹੋਇਆ ਈ ਕਹਿਣਾ ਚਾਹੁੰਦੇ ਜੇ ਕੀ ਮੈਸੇਜ ਜਿਹੜਾ ਤੁਸੀਂ ਦੇਣਾ ਚਾਹੁੰਦੇ ਅੱਜ ਦਾ ਜਿਹੜਾ ਸਮਾਗਮ ਹੈ ਉਹਦਾ ਜਿਹੜਾ ਥੀਮ ਸੀ ਉਹ ਬੌਂਡਸ ਆਫ ਲਾਈਫ ਸੀ ਬੌਂਡਸ ਆਫ ਲਾਈਫ ਦੇ ਮਾਧਿਅਮ ਨਾਲ ਅਸੀਂ ਪੇਰੈਂਟਸ ਨੂੰ ਆਪਣੇ ਦਰਸ਼ਕਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸ ਤਰ੍ਹਾਂ ਜਿਹੜਾ ਇਨਸਾਨ ਹੈ ਵੱਖ-ਵੱਖ ਤਰੀਕੇ ਨਾਲ ਹਰ ਇੱਕ ਚੀਜ਼ ਨਾਲ ਜੁੜਿਆ ਹੈ ਅਸੀਂ ਇਸ ਪਲੇ ਵਿੱਚ ਇਹ ਵੀ ਮੈਸੇਜ ਦਿੱਤਾ ਹੈ ਜਿਵੇਂ ਸਾਡੀ ਪ੍ਰਕਿਰਤੀ ਹੈ ਕੁਦਰਤ ਹੈ ਕੁਦਰਤ ਜਿਹੜੀ ਸਾਨੂੰ ਰੱਬ ਨੇ ਬਖਸ਼ੀ ਹੈ ਉਹਦੇ ਵਿੱਚ ਜਿੰਨੇ ਵੀ ਜੀਵ ਜੰਤੂ ਸਾਨੂੰ ਬਖਸ਼ੇ ਗਏ ਨੇ ਉਹਨਾਂ ਦੀ ਅਸੀਂ ਕਿਸ ਤਰ੍ਹਾਂ ਦੇਖਭਾਲ ਕਰ ਸਕਦੇ ਹਾਂ ਉਹਨਾਂ ਨਾਲ ਅਸੀਂ ਕਿਸ ਤਰ੍ਹਾਂ ਦਾ ਅੱਛਾ ਬੌਂਡ ਬਣਾ ਸਕਦੇ ਹਾਂ ਇਸ ਤੋਂ ਇਲਾਵਾ ਅਸੀਂ ਇੱਕ ਬਹੁਤ ਹੀ ਸੋਨਾ ਜਿਹਾ ਮੈਸੇਜ ਦਿੱਤਾ ਹੈ ਸਾਰੇ ਸਮਾਜ ਨੂੰ ਕਿ ਜਿਹੜੀਆਂ ਸਾਡੀਆਂ ਧੀਆਂ ਨੇ ਉਹਨਾਂ ਨੂੰ ਅਸੀਂ ਪੜ੍ਹਾਈਏ ਲਿਖਾਈਏ ਤੇ ਅਸੀਂ ਐਸ ਕਾਬਲ ਬਣਾਈਏ ਕਿ ਉਹ ਵੀ ਕੁਝ ਜਿਹੜਾ ਮੁਕਾਮ ਹੈ ਜ਼ਿੰਦਗੀ 'ਚ ਹਾਸਲ ਕਰ ਸਕਣ ਅਸੀਂ ਕਈ ਘਰਾਂ 'ਚ ਦੇਖਦੇ ਹਾਂ ਕਿ ਜਿਹੜੀ ਲੜਕੀਆਂ ਦੀ ਐਜੂਕੇਸ਼ਨ ਹੈ ਉਹ ਰੋਕ ਦਿੱਤੀ ਜਾਂਦੀ ਹੈ ਤੇ ਉਹਨਾਂ ਨੂੰ ਉਹਨਾਂ ਦਾ ਵਿਆਹ ਕਰ ਦਿੱਤਾ ਜਾਂਦਾ ਹੈ ਜਲਦੀ ਮੈਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਆਪਣੀ ਬੇਟੀਆਂ ਨੂੰ ਜਿਹੜਾ ਆਪਣੇ ਪੈਰਾਂ ਤੇ ਖੜਾ ਕਰਨ ਤੋਂ ਬਾਅਦ ਹੀ ਉਹਨਾਂ ਦੇ ਵਿਆਹ ਬਾਰੇ ਸੋਚਣਾ ਚਾਹੀਦਾ ਹੈ ਹੋਰ ਵੀ ਬਹੁਤ ਐਕਟੀਵਿਟੀਆਂ ਅਸੀਂ ਕੀਤੀਆਂ ਜਿਵੇਂ ਕਿ ਅਸੀਂ ਦੱਸਿਆ ਕਿ ਕਿਸਾਨਾਂ ਦਾ ਕਿਵੇਂ ਸਾਡੀ ਮਿੱਟੀ ਦੇ ਨਾਲ ਜਿਹੜਾ ਰਿਸ਼ਤਾ ਹੈ ਟੁੱਟ ਬਣਿਆ ਰਹਿੰਦਾ ਹੈ ਜਿਹੜੀ ਮਰਜ਼ੀ ਮੁਸੀਬਤ ਆਵੇ ਜਿਸ ਤਰ੍ਹਾਂ ਦੀ ਮਰਜ਼ੀ ਹੜ ਆ ਜਾਂਨ ਸੋਕਾ ਪੈ ਜਾਵੇ ਪਰ ਜਿਹੜੇ ਕਿਸਾਨ ਹੈ ਆਪਣੀ ਮਿੱਟੀ ਨਾਲ ਜਿਹੜਾ ਰਿਸ਼ਤਾ ਹੈ ਉਹ ਬਿਲਕੁਲ ਵੀ ਨਹੀਂ ਛੱਡਦੇ ਉਹ ਬਿਲਕੁਲ ਵੀ ਹਾਰ ਨਹੀਂ ਮੰਨਦੇ ਤੇ ਆਪਣੀ ਕਿਸਾਨੀ ਨੂੰ ਹੀ ਆਪਣਾ ਧਰਮ ਸਮਝਦੇ ਨੇ ਇਸ ਤੋਂ ਇਲਾਵਾ ਅਸੀਂ ਆਪਣੇ ਸਕੂਲ ਵਿੱਚ ਵੀ ਐਨਵਲ ਸ਼ੋ ਦੇ ਇਲਾਵਾ ਵੀ ਸਕੂਲ ਵਿੱਚ ਵੀ ਬੱਚਿਆਂ ਨੂੰ ਉਹਨਾਂ ਦੇ ਸਰਵਪੱਖੀ ਵਿਕਾਸ ਲਈ ਅਸੀਂ ਬਹੁਤ ਜ਼ਿਆਦਾ ਐਕਟੀਵਿਟੀਆਂ ਵਿੱਚ ਇਨਵੋਲਵ ਕਰਦੇ ਹਾਂ ਸਾਡੇ ਸਕੂਲ ਦੇ ਵਿੱਚ ਅਸੀਂ ਕਲੱਬਸ ਵੀ ਬਣਾਏ ਹੋਏ ਨੇ ਜਿਨ੍ਹਾਂ ਵਿੱਚ ਬੱਚੇ ਵੱਖਰੀ ਵੱਖਰੀ ਜਿਹੜੀ ਹੈ ਐਕਟੀਵਿਟੀ ਉਹਦੇ 'ਚ ਪਾਰਟਿਸਿਪੇਟ ਕਰਦੇ ਆ ਜਿਸ ਤਰ੍ਹਾਂ ਕਿ ਅਸੀਂ ਡਾਂਸ ਕਲੱਬ ਬਣਾਇਆ ਸਾਇੰਸ ਕਲੱਬ ਬਣਾਇਆ theater ਕਲੱਬ ਬਣਾਇਆ ਟੈਕਨੋਲੋਜੀ ਕਲੱਬ ਬਣਾਇਆ ਤੇ ਸੋਸ਼ਲ ਸਰਵਿਸ ਕਲੱਬ ਬਣਾਇਆ ਅ ਐਜੀਵੇਰ ਹੁਨੇਹਾੜ ਆਈਸੀ ਉਹਦੇ ਵਿੱਚ ਸਾਡੇ ਬੱਚਿਆਂ ਨੇ ਜਿਹੜੇ ਸੋਸ਼ਲ ਸਰਵਿਸ ਕਲੱਬ ਦੇ ਬੱਚੇ ਨੇ ਉਹਨਾਂ ਨੇ ਰਾਸਾ ਟੀਮ ਨੂੰ ਕੰਟਰੀਬਿਊਸ਼ਨ ਵੀ ਦਿੱਤੀ ਹੈ 31000 ਰੁਪਏ ਦੀ ਤੇ ਅਸੀਂ ਪ੍ਰੈਕਟੀਕਲੀ ਬੱਚਿਆਂ ਨੂੰ ਇਹ ਸਿਖਾਉਣਾ ਕਿ ਜੇ ਸੋਸ਼ਲ ਸਰਵਿਸ ਕਲੱਬ ਬਣਾਇਆ ਤੇ ਉਹਦੀ ਜਿਹੜੀ ਯੋਗਤਾ ਕੀ ਹੈ ਉਹਦੀ ਇੰਪੋਰਟੈਂਸ ਕੀ ਹੈ ਇਸ ਤਰ੍ਹਾਂ ਅਸੀਂ ਪ੍ਰੈਕਟੀਕਲ ਲਰਨਿੰਗ ਵੱਲ ਜਿਹੜਾ ਫੋਕਸ ਕਰਦੇ ਆਂ ਗੁਰੂ ਅਮਰਦਾਸ ਸੀਨੀਅਰ ਸੈਕੰਡਰੀ ਸਕੂਲ 1992 ਸਾਲ ਵਿੱਚ ਐਸਟੈਬਲਿਸ਼ ਹੋਇਆ ਸੀ ਉਸ ਸਾਲ ਤੋਂ ਲੈ ਕੇ ਸਕੂਲ ਦੀਆਂ ਕਾਫੀ ਅਚੀਵਮੈਂਟਸ ਹੈ ਪੜਾਈ ਲਿਖਾਈ ਤੋਂ ਇਲਾਵਾ ਸਪੋਰਟਸ ਦੇ ਫੀਲਡ ਵਿੱਚ ਸਾਇੰਸ ਦੇ ਫੀਲਡ ਵਿੱਚ ਮੈਥਸ ਦੇ ਫੀਲਡ ਵਿੱਚ ਬਹੁਤ ਸਾਰੀਆਂ ਅਚੀਵਮੈਂਟਸ ਜਿਹੜੀਆਂ ਬੱਚਿਆਂ ਨੇ ਕੀਤੀਆਂ ਉਸ ਪੁਰਾਣੀ ਪਰੰਪਰਾ ਨੂੰ ਅੱਗੇ ਲਿਆਂਦੇ ਹੋਏ ਇਸ ਸਾਲ ਵੀ ਸਾਡੇ ਬੱਚਿਆਂ ਨੇ ਬਹੁਤ ਕੁਝ ਪ੍ਰਾਪਤੀਆਂ ਕੀਤੀਆਂ ਉਨਾਂ ਦਾ ਐਕਾਡੈਮਿਕ ਰਿਕਾਰਡ ਵੀ ਹੈ ਉਹ ਜਿਹੜਾ ਬਹੁਤ ਅੱਛਾ ਰਿਹਾ ਹੈ ਇਸ ਸਾਲ ਵੀ ਇਸ ਸਾਲ ਬੱਚਿਆਂ ਨੇ ਸਪੋਰਟਸ ਦੇ ਖੇਤਰ ਵਿੱਚ ਵੀ ਬਹੁਤ ਜ਼ਿਆਦਾ ਉਪਲਬਧੀਆਂ ਕੀਤੀਆਂ ਨੇ ਜੋ ਕਿ ਅਸੀਂ ਆਲਰੇਡੀ ਆਪਣੇ ਐਨੂਅਲ ਸ਼ੋਅ ਚ ਪ੍ਰੈਜੈਂਟੇਸ਼ਨ ਦੇ ਦੌਰਾਨ ਦਿਖਾ ਚੁੱਕੇ ਹਾਂ ਸਿਰਫ ਸਪੋਰਟਸ ਹੀ ਨਹੀਂ ਹੋਰ ਵੀ ਜਿੰਨੇ ਵੀ ਐਜੂਕੇਸ਼ਨਲ ਫੀਲਡਸ ਨੇ ਜਾਂ ਕਲਚਰਲ ਫੀਲਡਸ ਨੇ ਉਹਨਾਂ ਦੇ ਵਿੱਚ ਵੀ ਸਾਡੇ ਬੱਚਿਆਂ ਨੇ ਬਹੁਤ ਜ਼ਿਆਦਾ ਉਪਲਬਧੀਆਂ ਪ੍ਰਾਪਤ ਕੀਤੀਆਂ ਨੇ ਅਖੀਰ ਦੇ ਵਿੱਚ ਮੈਂ ਸਕੂਲ ਦੀ ਮੈਨੇਜਮੈਂਟ ਕਮੇਟੀ ਟੀਚਰਸ ਤੇ ਸਾਰੇ ਮਾਪਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹ ਸਾਡੇ ਐਨੂਅਲ ਫੰਕਸ਼ਨ ਤੇ ਆਏ ਤੇ ਉਹਨਾਂ ਨੇ ਸਾਡੇ ਐਨੂਅਲ ਫੰਕਸ਼ਨ ਦੀ ਸ਼ਾਨ ਵਧਾਈ ਧੰਨਵਾਦ ਜੀ